ਰੈਡੀ। ਜੀਵਨ ਨੂੰ ਬਾਕਾਇਦਗੀ ਨਾਲ ਜਿਉਣ ਲਈ ਰਿਸ਼ਤੇ-ਨਾਤਿਆਂ ਦੀ ਬਹੁਤ ਮਹੱਤਤਾ ਹੁੰਦੀ ਹੈ ਡੰਡੀ। ਇਹ ਰਿਸ਼ਤੇ ਸਾਨੂੰ ਪਿਆਰ, ਸਹਿਯੋਗ ਅਤੇ ਖੁਸ਼ੀ ਦਿੰਦੇ ਹਨ, ਪਰ ਇਹ ਬਹੁਤ ਨਾਜ਼ੁਕ ਵੀ ਹੁੰਦੇ ਹਨ ਡੰਡੀ। ਇਸ ਲਈ ਰਿਸ਼ਤਿਆਂ ਨੂੰ ਸਹੇਜ ਕੇ ਰੱਖਣਾ ਜ਼ਰੂਰੀ ਹੁੰਦਾ ਹੈ ਡੰਡੀ। ਪੰਜਾਬੀ ਸੱਭਿਆਚਾਰ ਜਾਂ ਸਮਾਜ ਵਿੱਚ ਮੁੱਖ ਰੂਪ ਵਿੱਚ ਪੰਜ ਤਰ੍ਹਾਂ ਦੇ ਰਿਸ਼ਤੇ ਮੰਨੇ ਜਾਂਦੇ ਹਨ, ਜਿਵੇਂ ਜਨਮ ਦੇ ਰਿਸ਼ਤੇ, ਖੂਨ ਦੇ ਰਿਸ਼ਤੇ, ਪਰਿਵਾਰਕ ਰਿਸ਼ਤੇ, ਵਿਆਹ ਰਾਹੀਂ ਬਣੇ ਰਿਸ਼ਤੇ, ਭਾਵਨਾਤਮਕ ਰਿਸ਼ਤੇ ਆਦਿ ਡੰਡੀ। ਜਨਮ ਦੇ ਰਿਸ਼ਤਿਆਂ ਵਿੱਚ ਮਾਂ ਪੁੱਤ, ਮਾਂ ਧੀ, ਪਿਓ ਪੁੱਤਰ ਅਤੇ ਪਿਓ ਧੀ ਆਉਂਦੇ ਹਨ ਡੰਡੀ। ਖੂਨ ਦੇ ਰਿਸ਼ਤਿਆਂ ਵਿੱਚ ਭੈਣ ਭਰਾ, ਭਰਾ ਭਰਾ, ਭੈਣਾਂ ਭੈਣਾਂ ਆਦਿ ਰਿਸ਼ਤੇ ਆਉਂਦੇ ਹਨ ਡੰਡੀ। ਪਰਿਵਾਰਕ ਰਿਸ਼ਤਿਆਂ ਵਿੱਚ ਹੋਰ ਵਾਧਾ ਹੁੰਦਾ ਹੈ ਅਤੇ ਦਾਦਾ ਪੋਤਾ, ਦਾਦੀ ਪੋਤੀ, ਨਾਨਾ ਦੋਹਤਾ, ਨਾਨੀ ਦੋਹਤੀ, ਤਾਇਆ ਤਾਈ, ਮਾਸੀ ਮਾਸੜ ਆਦਿ ਰਿਸ਼ਤੇ ਮੰਨੇ ਜਾਂਦੇ ਹਨ ਡੰਡੀ। ਫਿਰ ਵਿਆਹ ਤੋਂ ਬਾਅਦ ਹੋਰ ਰਿਸ਼ਤੇ ਜੁੜਦੇ ਹਨ, ਜਿਵੇਂ ਸਭ ਤੋਂ ਅਹਿਮ ਰਿਸ਼ਤਾ ਪਤੀ ਪਤਨੀ ਅਤੇ ਹੋਰ ਸੱਸ ਨੂੰਹ, ਨੂੰਹ ਸਹੁਰਾ, ਸਹੁਰਾ ਜਵਾਈ, ਸਾਲਾ ਭਣਵਈਆ, ਸਾਲਾ ਸਾਲੇਹਾਰ, ਨਨਾਣ ਭਰਜਾਈ ਆਦਿ ਪ੍ਰਮੁੱਖ ਹਨ ਡੰਡੀ। ਫਿਰ ਜ਼ਿਕਰ ਕਰਦੇ ਹਾਂ ਭਾਵਨਾਤਮਿਕ ਰਿਸ਼ਤਿਆਂ ਦਾ, ਜਿਸ ਵਿੱਚ ਦੋਸਤ ਮਿੱਤਰ, ਸਹੇਲੀਆਂ, ਅਧਿਆਪਕ, ਸਾਡੇ ਸਹਿਕਰਮੀ, ਵਿਦਿਆਰਥੀ ਜਾਂ ਫਿਰ ਧਾਰਮਿਕ ਭਾਵਨਾਵਾਂ ਨਾਲ ਜੁੜੇ ਰਿਸ਼ਤੇ, ਸਾਡੀਆਂ ਧਾਰਮਿਕ ਰਸਮਾਂ ਨਿਭਾਉਣ ਵਾਲੇ ਕੁਝ ਲੋਕ ਅਤੇ ਜਾਂ ਫਿਰ ਜਿਨ੍ਹਾਂ ਦੀ ਸਾਡੇ ਨਾਲ ਧਾਰਮਿਕ ਸਾਂਝ ਜੁੜਦੀ ਹੋਵੇ ਡੰਡੀ। ਖੈਰ, ਇਹਨਾਂ ਵਿੱਚੋਂ ਜਨਮ, ਖੂਨ ਦੇ ਰਿਸ਼ਤੇ ਅਤੇ ਵਿਆਹ ਤੋਂ ਬਾਅਦ ਜੁੜਿਆ ਰਿਸ਼ਤਾ ਬਹੁਤ ਹੀ ਜ਼ਿਆਦਾ ਅਹਿਮ ਹੁੰਦਾ ਹੈ, ਕਿਉਂਕਿ ਇਹਨਾਂ ਰਿਸ਼ਤਿਆਂ ਨਾਲ ਜੁੜੇ ਵਿਅਕਤੀ ਰੈਡੀ ਜ਼ਿਆਦਾਤਰ ਇੱਕ ਦੂਜੇ ਦੇ ਸੰਪਰਕ ਵਿੱਚ ਜਾਂ ਕਹਿ ਲਵੋ ਕਿ ਆਮ ਤੌਰ ਉੱਤੇ ਇੱਕ ਛੱਤ ਹੇਠ ਰਹਿੰਦੇ ਹਨ ਡੰਡੀ। ਮਾਤਾ ਪਿਤਾ, ਭੈਣ ਭਰਾ ਅਤੇ ਪਤੀ ਪਤਨੀ ਆਮ ਤੌਰ ਉੱਤੇ ਸਾਂਝੇ ਪਰਿਵਾਰਾਂ ਵਿੱਚ ਇੱਕ ਛੱਤ ਹੇਠ ਹੀ ਰਹਿੰਦੇ ਹਨ ਡੰਡੀ। ਪੰਜਾਬੀ ਦੀ ਕਹਾਵਤ ਹੈ। ਜਿੱਥੇ ਚਾਰ ਭਾਂਡੇ ਹੋਣਗੇ, ਉਹ ਖੜਕਣਗੇ ਹੀ। ਡੰਡੀ। ਸੋ ਇਸ ਤਰ੍ਹਾਂ ਇਕੱਠੇ ਰਹਿੰਦਿਆਂ ਕਈ ਵਾਰ ਨਿੱਕੀਆਂ-ਨਿੱਕੀਆਂ ਗੱਲਾਂ ਉੱਤੇ ਬਹਿਸ ਦੀ ਵਜ੍ਹਾ ਨਾਲ ਰਿਸ਼ਤਿਆਂ ਵਿੱਚ ਦਰਾੜ ਪੈ ਜਾਂਦੀ ਹੈ ਅਤੇ ਕਈ ਵਾਰ ਉਹ ਰਿਸ਼ਤੇ ਟੁੱਟਣ ਦੀ ਹਾਲਾਤ ਵਿੱਚ ਪਹੁੰਚ ਜਾਂਦੇ ਹਨ। ਡੰਡੀ। ਜੇ ਕਦੇ ਅਜਿਹਾ ਹੁੰਦਾ ਹੈ ਤਾਂ ਸਾਨੂੰ ਆਪਣੇ ਰਿਸ਼ਤਿਆਂ ਨੂੰ ਬਚਾਉਣ ਲਈ ਕੁਝ ਖਾਸ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਹੈ, ਤਾਂ ਜੋ ਰਿਸ਼ਤਿਆਂ ਦਾ ਪਵਿੱਤਰ ਧਾਗਾ ਟੁੱਟਣ ਦੀ ਥਾਂ ਹੋਰ ਮਜ਼ਬੂਤ ਹੋ ਜਾਵੇ। ਡੰਡੀ। ਪਤੀ-ਪਤਨੀ ਦਾ ਰਿਸ਼ਤਾ ਸਭ ਤੋਂ ਵੱਧ ਲੰਮੇਰਾ ਅਤੇ ਨੇੜੇ ਦਾ ਹੁੰਦਾ ਹੈ। ਡੰਡੀ। ਨਵ ਵਿਆਹਿਆਂ ਵਿੱਚ ਕਈ ਵਾਰ ਨਿੱਕੀ-ਨਿੱਕੀ ਗੱਲ ਤੋਂ ਨੋਕ-ਝੋਕ ਹੋ ਜਾਂਦੀ ਹੈ, ਪਰ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਅਸੀਂ ਤਾਂ ਜ਼ਿੰਦਗੀ ਦਾ ਲੰਮੇਰਾ ਪੰਧ ਤੈਅ ਕਰਨਾ ਹੈ। ਡੰਡੀ। ਰਿਸ਼ਤਿਆਂ ਵਿੱਚ ਆਪਣੀ ਗੱਲ ਮਨਵਾਉਣ ਦੀ ਜਿੱਦ ਜਾਂ ਅੜੀ ਹੀ ਕਈ ਵਾਰ ਝਗੜਿਆਂ ਨੂੰ ਖਤਮ ਨਹੀਂ ਹੋਣ ਦਿੰਦੀ ਅਤੇ ਸਾਡੀ ਅੜੀ ਕਾਰਨ ਕਈ ਵਾਰ ਗੱਲ ਵਿੱਚ ਹੋਰ ਵਿਗਾੜ ਵਧਦਾ ਜਾਂਦਾ ਹੈ। ਡੰਡੀ। ਇਸ ਲਈ ਜੇ ਕੋਈ ਨਿੱਕੀ-ਮੋਟੀ ਨੋਕ-ਝੋਕ ਹੁੰਦੀ ਹੈ ਤਾਂ ਆਪਣੀ ਗੱਲ ਮਨਵਾਉਣ ਦੀ ਜਿੱਦ ਵਾਲੀ ਆਦਤ ਤੋਂ ਬਚਣ ਦੀ ਕੋਸ਼ਿਸ਼ ਕੀਤੀ ਜਾਵੇ। ਡੰਡੀ। ਸਿਆਣਿਆਂ ਦਾ ਕਥਨ ਹੈ, ਆਪਣਿਆਂ ਲਈ ਹਾਰ ਜਾਣਾ ਗਲਤ ਨਹੀਂ।